ਬਿਕਰਮੀ ਜੇਠੂਵਾਲ ਦਰਬਾਰ ਵਿਖੇ ਬਚਨ ਹੋਏ। ਦਰਬਾਰ ਕਦੋਂ ਬਣਿਆ ਜੇਠੂਵਾਲ ਵਾਲਾ? ਵੀਹ ਸੌ ਅਠਾਰਾਂ ਬਿਕਰਮੀ। ਲੇਕਿਨ ਇਹ ਬਚਨ ਉੱਥੇ ਕਦੋਂ ਹੋਏ? ਵੀਹ ਸੌ ਤੇਰਾਂ ਦੇ ਵਿੱਚ ਬਚਨ ਹੋਏ। ਜੋ ਗੁਰਸਿੱਖ ਜੇਠੂਵਾਲ ਦਰਬਾਰ ਵਿੱਚ ਆਵੇ, ਪੂਰਨ ਸਿੰਘ ਦਾ ਦਰਬਾਰ ਨਹੀਂ, ਮਹਾਰਾਜ ਸ਼ੇਰ ਸਿੰਘ ਦਾ ਦਰਬਾਰ ਸਮਝ ਕੇ ਆਵੇ। ਕਿਸ ਦਾ ਦਰਬਾਰ ਸਮਝ ਕੇ ਜੇਠੂਵਾਲ ਆਵੇ? ਪੂਰਨ ਸਿੰਘ ਦਾ ਦਰਬਾਰ ਨਹੀਂ ਸਮਝਣਾ ਇਹ ਜੇਠੂਵਾਲ ਦਰਬਾਰ ਪੂਰਨ ਸਿੰਘ ਦਾ ਹੈ, ਇਹ ਨਾ ਸਮਝ ਕੇ ਆਵੇ। ਤੇ ਜਿਹੜੇ ਇਹ ਸਮਝ ਕੇ ਜਾ ਰਹੇ ਨੇ ਉਹ ਗਲਤ ਮੱਤ ਦੇ ਨਾਲ, ਗਲਤ ਸੋਚ ਦੇ ਨਾਲ ਜੇਠੂਵਾਲ ਜਾ ਰਹੇ ਨੇ। ਮਹਾਰਾਜ ਸ਼ੇਰ ਸਿੰਘ ਦਾ ਦਰਬਾਰ ਸਮਝ ਕੇ ਆਵੇ। ਕਿਸ ਦਾ? ਮਹਾਰਾਜ ਸ਼ੇਰ ਸਿੰਘ ਬਾਪੂ ਤੁਰਲੇ ਵਾਲੇ ਦਾ ਦਰਬਾਰ ਸਮਝ ਕੇ ਜੇਠੂਵਾਲ ਆਵੇ। ਔਰ ਜਿਹੜੇ ਇਹ ਸੋਚ ਕੇ ਜਾ ਰਹੇ ਨੇ ਕਿ ਮਹਾਰਾਜ ਪੂਰਨ ਸਿੰਘ ਦਾ ਦਰਬਾਰ ਆ, ਗਲਤ ਸੋਚ ਕੇ ਜੇਠੂਵਾਲ ਜਾਂਦੇ ਨੇ। ਜੋ ਗੁਰਸਿੱਖ ਜੇਠੂਵਾਲ ਦਰਬਾਰ ਵਿੱਚ ਆਵੇ, ਪੂਰਨ ਸਿੰਘ ਦਾ ਦਰਬਾਰ ਨਹੀਂ, ਮਹਾਰਾਜ ਸ਼ੇਰ ਸਿੰਘ ਦਾ ਦਰਬਾਰ ਸਮਝ ਕੇ ਆਵੇ। ਸਮਝ ਕੇ ਕੀ ਆਵੇ? ਪੂਰਨ ਸਿੰਘ ਦਾ ਦਰਬਾਰ ਨਹੀਂ, ਮਹਾਰਾਜ ਸ਼ੇਰ ਸਿੰਘ ਦਾ ਦਰਬਾਰ ਸਮਝ ਕੇ ਜੇਠੂਵਾਲ ਦਰਬਾਰ ਦੇ ਵਿੱਚ ਆਵੇ। ਤੇ ਹੁਣ ਉੱਥੇ ਰਹਿਣ ਵਾਲਿਆਂ ਦੀ ਵੀ ਇਹ ਸੋਚ ਨਹੀਂ ਰਹਿ ਗਈ। ਉਹਨਾਂ ਦੀ ਵੀ ਸੋਚ ਆ ਵੀ ਹੁਣ ਸਾਡਾ ਏ, ਸਾਡੀ ਮਾਲਕੀ ਆ, ਸਾਡੀ ਜਾਇਦਾਦ ਆ। ਇਹੀ ਸੋਚ ਹੋਈ ਨਾ ਕਿ ਸਾਡਾ ਕਬਜ਼ਾ ਏ। ਤੇ ਦਰਬਾਰ ਕਿਸ ਦੇ ਨਾਮ ਤੇ ਚੱਲ ਰਿਹਾ ਹੈ? ਕਿਹਦਾ ਦਰਬਾਰ ਹੈ ਜੇਠੂਵਾਲ ਵਾਲਾ? ਮਹਾਰਾਜ ਸ਼ੇਰ ਸਿੰਘ ਘੁਇੰਡ ਵਾਲਿਆਂ ਦੇ ਨਾਂ ਦਾ ਦਰਬਾਰ ਤੇ ਇਹਨਾਂ ਦਾ ਦਰਬਾਰ ਸਮਝ ਕੇ ਉੱਥੇ ਜਾਵੇ। ਤੇ ਜਿਹੜੇ ਨਹੀਂ ਜਾ ਰਹੇ ਸਮਝ ਕੇ, ਉਹ ਗਲਤ ਸੋਚ ਰੱਖ ਕੇ ਤੇ ਗਲਤ ਸਮਝ ਕੇ ਉੱਥੇ ਜਾ ਰਹੇ। ਉੱਥੇ ਰਹਿਣ ਵਾਲਿਆਂ ਦੀ ਵੀ ਸੋਚ ਗਲਤ ਹੋ ਚੁੱਕੀ ਆ, ਤੇ ਜਿਹੜੇ ਇਹ ਸਮਝ ਕੇ ਨਹੀਂ ਜਾਂਦੇ ਉਹ ਜਾਣ ਵਾਲੇ ਵੀ ਸਾਰੇ ਹੀ ਗਲਤ ਹੋ ਚੁੱਕੇ ਆ। ਇਹ ਹੁਕਮਨਾਮੇ ਆ ਦਰਬਾਰ ਨੂੰ। ਤੇ ਵੈਸੇ ਦਰਬਾਰ ਹੁਣ ਰਹਿਣ ਦਿੱਤਾ ਹੀ ਨਹੀਂ ਗਾ, ਨਾ ਦਰਬਾਰ ਦੀ ਮਰਿਆਦਾ ਰਹਿਣ ਦਿੱਤੀ ਆ, ਨਾ ਦਰਬਾਰ ਦੇ ਅਸੂਲ ਰਹਿਣ ਦਿੱਤੇ ਆ, ਤੇ ਨਾ ਦਰਬਾਰ ਨੂੰ ਦਰਬਾਰ ਹੀ ਰਹਿਣ ਦਿੱਤਾ ਹੈ। ਦਰਬਾਰ ਦੇ ਉੱਪਰ ਹੁਣ ਕੀ ਆ? ਕਬਜ਼ਾ ਹੋ ਗਿਆ, ਕਬਜ਼ਾ ਕੀਤਾ ਹੋਇਆ ਦਰਬਾਰ ਦੇ ਉੱਪਰ। ਉੱਥੇ ਕੋਈ ਵੀ ਜਿਹੜਾ ਸਿੱਖ ਆ ਸੱਚੀ ਗੱਲ ਹੁਣ ਨਹੀਂ ਕਰ ਸਕਦਾ। ਝੂਠਿਆਂ ਦਾ ਬੋਲਬਾਲਾ ਹੈ, ਝੂਠਿਆਂ ਨੂੰ ਉੱਥੇ ਕਮਰੇ ਮਿਲਦੇ ਆ ਔਰ ਝੂਠਿਆਂ ਦੇ ਅੱਗੇ ਪਿੱਛੇ ਫਿਰਿਆ ਜਾਂਦਾ। ਜਿਹੜਾ ਮਹਾਰਾਜ ਸ਼ੇਰ ਸਿੰਘ ਦੇ ਦਰਬਾਰ ਦੇ ਵਿੱਚ ਮਹਾਰਾਜ ਸ਼ੇਰ ਸਿੰਘ ਦੀ ਨਿੰਦਿਆ ਕਰ ਰਿਹਾ, ਉਹਨਾਂ ਨੂੰ ਉੱਥੇ ਕਮਰੇ ਮਿਲਦੇ ਆ ਹੁਣ, ਇੰਨੀ ਖੋਟੀ ਮੱਤ ਹੋ ਗਈ ਆ। ਸਟੇਜ ਤੇ ਦਰਬਾਰ ਮਹਾਰਾਜ ਸ਼ੇਰ ਸਿੰਘ ਜੀ ਦਾ ਹੋਵੇ ਤੇ ਮਹਾਰਾਜ ਸ਼ੇਰ ਸਿੰਘ ਦੀ ਅੱਜ ਉੱਥੇ ਨਿੰਦਿਆ ਹੋਣ ਡਈ ਆ। ਪਰਿਵਾਰ ਕੌਣ ਕਰ ਰਿਹਾ? ਮਹਾਰਾਜ ਪੂਰਨ ਸਿੰਘ ਦਾ ਪਰਿਵਾਰ ਕਰ ਰਿਹਾ ਤੇ ਫਿਰ ਦੂਜਿਆਂ ਤੋਂ ਕਰਵਾ ਰਿਹਾ, ਦੂਜਿਆਂ ਤੋਂ ਕਰਵਾ ਰਿਹਾ। ਇਹੀ ਸੱਚ ਆ, ਕੋਈ ਫਰਕ ਹੈ ਇਹਦੇ ਵਿੱਚ? ਇਹੀ ਸੱਚ ਹੈ। ਔਰ ਇਹ ਖੇਡ ਬਹੁਤੀ ਦੇਰ ਚੱਲਣ ਵਾਲੀ ਨਹੀਂ ਹੈ। ਇਹ ਨਹੀਂ ਕਿ ਇਦਾਂ ਹੀ ਚੱਲਦੀ ਰਹਿਣੀ ਆ। ਹਰ ਚੀਜ਼ ਦਾ ਅੰਤ ਆ ਤੇ ਇਹ ਵੀ ਅੰਤ ਅਵਸ਼ ਹੋਣਾ ਹੈ। ਇਹ ਵੀ ਅੰਤ ਪਰਮੇਸ਼ਰ ਨੇ ਕਰਨਾ ਹੈ। ਕੂੜ ਕੜਿਆਰ ਨਹੀਂ ਪ੍ਰਧਾਨ ਹੋਣ ਦੇਣਾ। ਥੋੜਾ ਸਮਾਂ ਕੂੜ ਕੜਿਆਰ ਦਾ, ਕੂੜ ਕੜਿਆਰ ਖਤਮ ਹੋਣਾ ਹੀ ਹੈ ਔਰ ਹੋਊਗਾ। ਕੋਈ ਵੀ ਮਾਤਾ, ਭੈਣ ਤੇ ਬੀਬੀ, ਕੋਈ ਵੀ ਕੋਈ ਵੀ ਮਾਤਾ, ਭੈਣ ਤੇ ਬੀਬੀ ਹਾਰ ਸ਼ਿੰਗਾਰ ਲਗਾ ਕੇ ਇੱਥੇ ਨਹੀਂ ਆਵੇਗੀ। ਦਰਬਾਰ ਦੇ ਵਿੱਚ, ਮਹਾਰਾਜ ਸ਼ੇਰ ਸਿੰਘ ਦੇ ਦਰਬਾਰ ਦੇ ਵਿੱਚ ਨਹੀਂ ਆਵੇਗੀ। ਸਾਦੇ ਕੱਪੜਿਆਂ ਵਿੱਚ ਹੀ ਆਵੇਗੀ। ਕੱਪੜੇ ਕਿਹੜੇ ਹੋਣੇ ਚਾਹੀਦੇ? ਸਾਦੇ ਕੱਪੜੇ ਹੋਣੇ ਚਾਹੀਦੇ ਹਨ। ਇਹ ਮਹਾਰਾਜ ਸ਼ੇਰ ਸਿੰਘ ਦੇ ਦਰਬਾਰ ਤੇ ਇਸ ਤਰ੍ਹਾਂ ਆਉਣਾ ਹੈ। ਇਹ ਦਰਬਾਰ ਕਿਸ ਦਾ ਹੈ? ਇਹ ਘਰ ਕਿਸ ਦਾ? ਇਹ ਦੁਆਰਾ ਕਿਸ ਦਾ? ਮਹਾਰਾਜ ਸ਼ੇਰ ਸਿੰਘ ਦਾ, ਜਿੱਥੇ ਅਵਤਾਰ ਹੈ। ਦਰ ਘਰ ਦੁਆਰਾ ਨਾ, ਤੇ ਜਿੰਨੇ ਵੀ ਦਰਬਾਰ ਆ ਸਾਰੇ ਹੀ ਮਹਾਰਾਜ ਸ਼ੇਰ ਸਿੰਘ ਦੇ ਹੀ ਦਰਬਾਰ ਹੈ ਤੇ ਮਹਾਰਾਜ ਸ਼ੇਰ ਸਿੰਘ ਦੇ ਨਾਂ ਤੇ ਹੀ ਸਭ ਕੁਝ ਚੱਲ ਰਿਹਾ। ਹਾਂ, ਵਿੱਚ ਚਲਾਉਣ ਵਾਲੇ ਜ਼ਰੂਰ ਗਲਤ ਧਾਰਨਾ ਤੇ ਗਲਤ ਮੱਤ ਨਾਲ, ਗਲਤੀਆਂ ਨਾਲ ਗਲਤ ਕੰਮ ਕਰ ਰਹੇ, ਸਹੀ ਅਸੂਲਾਂ ਤੇ ਨਹੀਂ ਚੱਲ ਰਹੇ। ਜਿਹਦੇ ਨਾਂ ਤੇ ਚਲਾ ਰਿਹਾ ਉਹਦੀ ਹੀ ਮਰਿਆਦਾ ਦੇ ਉਲਟ ਚੱਲ ਰਿਹਾ, ਚੱਲ ਰਹੇ ਨੇ। ਜੋ ਗੁਰਸਿੱਖ ਗੁਰੂ ਦੇ ਲੰਗਰ ਵਿੱਚ ਬੈਠ ਕੇ ਪ੍ਰਸ਼ਾਦਾ ਛਕਣਾ ਸ਼ਾਨ ਤੋਂ ਖਿਲਾਫ ਸਮਝਦਾ ਹੈ, ਉਸ ਨੂੰ ਇਸ ਦਰ ਤੋਂ ਲੱਖ ਲੱਖ ਤਰਕਾਰ ਹੈ। ਜੋ ਗੁਰਸਿੱਖ ਗੁਰੂ ਦੇ ਲੰਗਰ ਵਿੱਚ ਬੈਠ ਕੇ, ਕਿੱਥੇ ਬੈਠ ਕੇ? ਗੁਰੂ ਦੇ ਲੰਗਰ ਦੇ ਵਿੱਚ ਬੈਠ ਕੇ, ਸੰਗਤ ਪੰਗਤ ਦੇ ਵਿੱਚ, ਗੁਰੂ ਦੇ ਲੰਗਰ ਵਿੱਚ ਬੈਠ ਕੇ ਪ੍ਰਸ਼ਾਦਾ ਛਕਣਾ ਸ਼ਾਨ ਤੋਂ ਖਿਲਾਫ ਸਮਝਦਾ ਹੈ। ਕਿਸ ਤੋਂ? ਕਿ ਉਹਦੀ ਸ਼ਾਨ ਦੇ ਖਿਲਾਫ ਸਮਝਦਾ ਕਿ ਮੇਰੀ ਸ਼ਾਨ ਦੇ ਖਿਲਾਫ ਆ। ਉਸ ਨੂੰ ਇਸ ਦਰ ਤੋਂ ਲੱਖ ਲੱਖ ਤਰਕਾਰ ਹੈ। ਕਿਸ ਦਰ ਤੋਂ? ਮਹਾਰਾਜ ਸ਼ੇਰ ਸਿੰਘ ਦੇ ਦਰ ਤੋਂ ਲੱਖ ਲੱਖ ਤਰਕਾਰ ਹੈ। ਇਹ ਤਿੰਨ ਹੁਕਮਨਾਮੇ ਗਿਆਨੀ ਜਸਵੀਰ ਸਿੰਘ ਜੀ ਪਿੰਡ ਭੋਲੇ ਕੇ ਗੁਰਦਾਸਪੁਰ ਨੇ ਦੇਵ ਰੋਡ ਤੋਂ ਪ੍ਰੀਤਮ ਸਿੰਘ ਪਰੀਆਂ ਵਾਲੇ ਨੂੰ ਲਿਖ ਕੇ ਭੇਜੇ। ਜਿਹੜਾ ਲੰਗਰ ਦੇ ਵਿੱਚ ਬੈਠ ਕੇ ਲੰਗਰ ਛਕਣ ਤੋਂ ਸ਼ਾਨ ਦੇ ਖਿਲਾਫ ਸਮਝਦਾ, ਉਹਨੂੰ ਲੱਖ ਲੱਖ ਤਰਕਾਰ ਆ। ਤੇ ਜਿਹੜੇ ਕਾਇਰਾਂ ਨੇ ਲੰਗਰ ਦੇ ਵਿੱਚ ਬੈਠੇ ਬੱਚਿਆਂ ਨੂੰ ਕੁੱਟਿਆ ਏ, ਉਹਨਾਂ ਨੂੰ ਲੱਖ ਲਾਹਨਤ ਨਹੀਂ ਗੀ ਉਹਨਾਂ ਦੀ ਜ਼ਿੰਦਗੀ ਜੀਵਨ ਤੇ।
ਜਿਨ੍ਹਾਂ ਨੇ ਲੰਗਰ, ਮਹਾਰਾਜ ਸ਼ੇਰ ਸਿੰਘ ਦਾ ਦਰਬਾਰ ਹੋਵੇ ਤੇ ਮਹਾਰਾਜ ਸ਼ੇਰ ਸਿੰਘ ਦਾ ਲੰਗਰ ਹੋਵੇ, ਵੈਰੀ ਦੁਸ਼ਮਣ ਵੀ ਆ ਜਾਵੇ ਦਰਬਾਰ ਦੇ ਵਿੱਚ ਤੇ ਉਹਦੇ ਨਾਲ ਵੀ ਇਹ ਜਿਹੜਾ ਕਾਇਰਤਾ ਭਰਿਆ ਵਰਤਾਵਾ ਜਿਹੜਾ ਇਹਨਾਂ ਕਾਇਰਾਂ ਨੇ ਕੀਤਾ ਆ ਜੇਠੂਵਾਲ ਦਰਬਾਰ ਦੇ ਵਿੱਚ, ਮਹਾਰਾਜ ਸ਼ੇਰ ਸਿੰਘ ਦੇ ਦਰਬਾਰ ਦੇ ਵਿੱਚ, ਤੇ ਪਰਿਵਾਰ ਦੀ ਸ਼ਹਿ ਤੇ ਕੀਤਾ।
ਉਹ ਨਹੀਂ ਇਹ ਕੰਮ।
ਪਰਿਵਾਰ ਵੀ ਰਲਿਆ ਮਹਾਰਾਜ ਪੂਰਨ ਸਿੰਘ ਦਾ, ਜਗਤ ਬੱਚੇ ਜਿਹੜੇ ਆ ਭਗਤ ਬੱਚਿਆਂ ਵਾਲੇ ਕੰਮ ਤੇ ਹੁਣ ਹੋ ਗਏ ਇਹਨਾਂ ਦੇ ਖਤਮ, ਜਗਤ ਬੱਚੇ ਰਹਿ ਗਏ ਆ। ਜਿਹੜੀ ਹਦਾਇਤ ਕੀਤੀ ਸੀ ਵੀ ਵੇਖਿਓ ਕਿਤੇ ਜਗਤ ਬੱਚੇ ਨਾ ਬਣ ਜਿਓ, ਭਗਤ ਬੱਚੇ ਬਣਿਓ, ਤੇ ਵਾਕਈ ਹੀ ਹੁਣ ਜਗਤ ਬੱਚੇ ਰਹਿ ਗਏ ਆ, ਭਗਤ ਬੱਚਿਆਂ ਵਾਲੀ ਵਡਿਆਈ ਤੇ ਖਤਮ ਹੋ ਗਈ। ਜਿਹੜੀ ਗੱਲ ਸੀ, ਦੇਣ ਵਾਲਾ ਵਡਿਆਈ ਦੇ ਵੀ ਦਿੰਦਾ ਤੇ ਲੈ ਵੀ ਲੈਂਦਾ, ਕਿੱਡੀ ਕੁ ਵੱਡੀ ਗੱਲ ਹੈ। ਔਰ ਇਹ ਜਿਹੜਾ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਦੇ ਆ ਬੱਚਿਆਂ ਦੇ ਉੱਤੇ ਇਹਨਾਂ ਨੇ ਕੀਤਾ ਆ ਕਾਇਰਤਾ ਵਾਲਾ ਕੰਮ ਕੀਤਾ, ਇਹਨਾਂ ਕਾਇਰਾਂ ਨੇ, ਬੁਜ਼ਦਲਾਂ ਨੇ ਜਿਹੜਾ ਕੰਮ ਕੀਤਾ, ਦਰਬਾਰ ਦੀ ਕੀ ਮਰਿਆਦਾ ਇਹਨਾਂ ਭੰਗ ਨਹੀਂ ਕੀਤੀ,
ਕੀ?
ਕਾਇਰਤਾ ਭਰਿਆ ਨੀਚਾਂ ਵਾਲਾ ਕੰਮ ਕੀਤਾ। ਵੈਰੀ ਦੁਸ਼ਮਣ ਵੀ ਦਰਬਾਰ ਦੇ ਵਿੱਚ ਆ ਜਾਵੇ
ਨਹੀਂ ਉਹ ਕਰਨਾ।
ਉਹਦੇ ਨਾਲ ਵੀ ਇਹ ਸਲੂਕ ਨਹੀਂ ਕਰਨਾ ਚਾਹੀਦਾ। ਦਰਬਾਰ ਦਰਬਾਰ ਨਹੀਂ ਰਹਿ ਗਿਆ ਹੁਣ, ਨਿੰਦਕਾਂ ਦਾ, ਚੋਰਾਂ ਦਾ ਅੱਡਾ ਬਣ ਗਿਆ। ਚੋਰੀਆਂ ਵੀ ਕਰਦੇ ਨੇ ਸੰਗਤਾਂ ਦੇ ਘਰਾਂ 'ਚ ਜਾ ਕੇ, ਡਾਕੇ ਵੀ ਮਾਰਦੇ ਨੇ, ਤੇ ਉਹੋ ਹੀ ਚੋਰ ਤੇ ਡਾਕੂ ਜਿਹੜੇ ਨੇ ਦਰਬਾਰ ਦੇ ਵਿੱਚ ਮੁੜ ਕੇ ਪਨਾਹ ਲੈਂਦੇ ਨੇ। ਤੇ ਇਹ ਸਭ ਕੁਝ ਜਿਹੜਾ ਬੱਚਿਆਂ ਨਾਲ ਵੀ ਹੋਇਆ, ਦੋਵਾਂ ਦੇ ਨਾਲ, ਇਹ ਕਿਹਨੇ ਕਰਵਾਇਆ? ਟੱਬਰ ਦੀ ਸ਼ਹਿ ਤੇ ਹੋਇਆ। ਦੋਵੇਂ ਭੈਣ ਭਰਾ ਜਿਹੜੇ, ਇਹਨਾਂ ਨੇ ਸਭ ਕੁਝ ਕਰਾਇਆ ਹੈ। ਵੀ ਇਹ ਜਿਹੜੀ ਕਰਤੂਤ ਕੀਤੀ ਜੇ ਜੇਠੂਵਾਲ ਦਰਬਾਰ ਦੇ ਵਿੱਚ, ਇਹ ਗੁਰਸਿੱਖਾਂ ਵਾਲਾ ਕੰਮ ਕੀਤਾ ਜੇ, ਇਹ ਭਗਤਾਂ ਵਾਲਾ ਕੰਮ ਕੀਤਾ ਜੇ ਉੱਥੇ ਦਰਬਾਰ ਦੇ ਵਿੱਚ ਨਮਸਕਾਰ ਕਰਨ ਆਏ ਤੇ ਲੰਗਰ ਛਕਣ ਆਏ ਬੱਚਿਆਂ ਦੇ ਨਾਲ। ਮਹਾਰਾਜ ਸ਼ੇਰ ਸਿੰਘ ਦੇ ਦਰਬਾਰ ਦੇ ਵਿੱਚ ਤੇ ਮਹਾਰਾਜ ਸ਼ੇਰ ਸਿੰਘ ਦੇ ਹੀ ਪਰਿਵਾਰ ਦੇ ਬੱਚਿਆਂ ਦੇ ਨਾਲ ਇਹਨਾਂ ਨੇ, ਕਾਇਰਾਂ ਨੇ ਕਾਇਰਤਾ ਵਾਲਾ ਕੰਮ ਕੀਤਾ ਹੈ, ਤੇ ਇਸ ਦੀ ਸਜ਼ਾ ਅਵੱਸ਼ ਮਿਲਣੀ ਹੈ। ਜੇ ਗੱਲ ਇਦਾਂ ਸ਼ੁਰੂ ਕੀਤੀ ਆ ਤੇ ਇਦਾਂ ਹੀ ਚੱਲੂਗੀ ਫਿਰ।
ਕਲਸੀਆਂ ਵਾਲੇ ਨਹੀਂ ਨਾ ਆਉਣੇ ਚਾਹੀਦੇ ਜੀ ਦਰਬਾਰ 'ਚ, ਜੇਠੂਵਾਲ 'ਚ ਕਲਸੀਆਂ ਵਾਲੇ ਨਹੀਂ ਆਉਣੇ ਚਾਹੀਦੇ। ਜਿਹੜੇ ਕਲਸੀ ਜਾਂਦੇ ਆ ਜਾਂ ਕਲਸੀਆਂ ਵਾਲੇ ਆ, ਉਹ ਦਰਬਾਰ 'ਚ ਨਹੀਂ ਆਉਣੇ ਚਾਹੀਦੇ, ਕਿਉਂਕਿ ਉਹਨਾਂ ਦਾ ਦਰਬਾਰ 'ਚ ਕੋਈ ਹਿਸਾਬ ਨਹੀਂ ਹੈਗਾ।
ਜਿਹਦਾ ਬਾਹਰ ਜਕਾਰਾ ਲੱਗਾ ਏ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਬਾਪੂ ਤੁਰਲੇ ਵਾਲੇ ਦਾ ਜਕਾਰਾ ਲੱਗਾ ਏ। ਇਸੇ ਬਾਪੂ ਦਾ ਹੀ ਸੈਂਟਰ ਦੇ ਵਿੱਚ ਫੋਟੋ ਲੱਗਾ ਆ ਜੇਠੂਵਾਲ ਦਰਬਾਰ ਦੇ ਵਿੱਚ ਵੀ, ਇਸੇ ਦਾ ਹੀ ਦਰਬਾਰ ਆ। ਦਰਬਾਰ ਉਹਨਾਂ ਦੇ ਬਾਪ ਦਾ ਥੋੜੀ ਆ, ਦਰਬਾਰ ਪਰਮੇਸ਼ਰ ਦਾ, ਮਹਾਰਾਜ ਸ਼ੇਰ ਸਿੰਘ ਦਾ, ਜਿਹਦੇ ਨਾਂ ਤੇ ਚੱਲ ਰਿਹਾ, ਜਿਹਦਾ ਦਰਬਾਰ ਹੈ। ਲੱਖ ਲੱਖ ਸਰਕਾਰ ਇਹਨਾਂ ਦੇ ਜੀਵਨ ਦੇ ਉੱਪਰ।